ਸਤਿ ਸ਼੍ਰੀ ਅਕਾਲ ਦੋਸਤੋ, ਮੈਂ Guraditta Dina, ਤੁਹਾਡਾ ਸਵਾਗਤ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਨਾਲ ਜਿਹੜਾ ਜਵਾਨੀ ਦਾ ਘਾਣ ਹੋਇਆ, ਆਪਾਂ ਸੋਸ਼ਲ ਮੀਡੀਆ 'ਤੇ ਉਹ ਸਾਰਿਆਂ ਨੇ ਦੇਖਿਆ। ਉਸੇ ਦੇ ਸੰਦਰਭ 'ਚ ਗੱਲਬਾਤ ਕਰਨ ਦੇ ਲਈ, ਚਰਚਾ ਕਰਨ ਦੇ ਲਈ ਸਰਬ ਭਾਰਤ ਨੌਜਵਾਨ ਸਭਾ ਦੇ ਸੂਬੇ ਦੇ ਸਕੱਤਰ ਹੈ ਸਾਥੀ Sukhjinder Mahesari ਸਾਡੇ ਨਾਲ ਜੁੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ 'ਤੇ ਅਸੀਂ ਸਾਰਿਆਂ ਨੇ ਉਹ ਵੀਡੀਓ ਦੇਖੀਆਂ, ਪੰਜਾਬ ਦੇ ਨੌਜਵਾਨਾਂ ਦਾ ਨਸ਼ੇ ਨਾਲ ਜਿਹੜਾ ਮਾੜਾ ਹਾਲ ਆ ਉਹ ਸਭ ਦੇ ਸਾਹਮਣੇ ਆ। ਤੁਸੀਂ ਇਹਦੇ ਬਾਰੇ ਕੀ ਸੋਚਦੇ
ਪੰਜਾਬ ਦੇ ਵਿੱਚ ਵਾਕਿਆ ਹੀ ਪਿਛਲੇ ਟਾਈਮ ਤੋਂ ਨਸ਼ਿਆਂ ਦਾ ਜਿਹੜਾ ਪ੍ਰਕੋਪ ਆ ਉਹ ਵਧਿਆ। ਪਿਛਲੀ ਚਾਹੇ ਜਿਹੜੀ ਰਾਜ ਕਰਕੇ ਗਈ ਹੈ ਪੰਜਾਬ 'ਚ ਧਿਰ, ਉਹਦੇ ਸਮੇਂ 'ਚ ਵੀ ਬਹੁਤ, ਐਤਕੀ ਚੋਣਾਂ ਦਾ ਵੀ ਮੁੱਖ ਮੁੱਦਾ ਇਹੀ ਰਿਹਾ ਕਿ ਲੋਕ ਇਹ ਚਾਹੁੰਦੇ ਸੀ ਕਿ ਜਿਹੜਾ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਜਾ ਰਿਹਾ ਇਹ ਬੰਦ ਹੋਣਾ ਚਾਹੀਦਾ। ਇਸ ਕਰਕੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੇ ਸੱਤਾ ਦੇ ਪੰਜਾਬ ਦੀ 'ਤੇ ਬਿਰਾਜਮਾਨ ਆ ਉਹਨਾਂ ਨੂੰ ਉਤਾਰਿਆ ਜਾਵੇ। ਹੁਣ ਪਿਛਲੇ ਟਾਈਮ ਤੋਂ ਸਰਕਾਰਾਂ ਨੇ, ਮਤਲਬ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਰਕਾਰ ਵੀ ਬਦਲ ਲਈ ਹੈ, ਪਰ ਉਹ ਜਿਹੜਾ ਪ੍ਰਕੋਪ ਆ ਉਹ ਉਸੇ ਤਰੀਕੇ ਦੇ ਨਾਲ ਜਾਰੀ ਆ। ਪਿਛਲੇ ਦਿਨਾਂ ਦੇ ਵਿੱਚ ਵੀਡੀਓ ਆਈਆਂ ਸਾਹਮਣੇ ਕਿ ਨੌਜਵਾਨਾਂ ਧੜਾ ਧੜਾ ਇੰਜੈਕਸ਼ਨ ਲਾਉਂਦੇ ਆ ਅਤੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ। ਬਿਲਕੁਲ ਆ, ਇਹ ਜਿਹੜਾ ਸਾਡੇ ਪੰਜਾਬ ਦੇ ਲਈ, ਜਵਾਨੀ ਦੇ ਲਈ ਚਿੰਤਾ ਵਾਲੀ ਗੱਲ ਆ। ਇਹਦੇ 'ਤੇ ਹਰ ਜਿਹੜਾ ਸੁਹਿਰਦ ਬੰਦਾ ਹੈ, ਜਿਹੜਾ ਪੰਜਾਬ ਜਵਾਨੀ ਲਈ ਫਿਕਰਮੰਦ ਆ, ਉਹਨੂੰ ਸੋਚਣਾ ਚਾਹੀਦਾ ਅਤੇ ਇਹਦੇ ਲਈ ਕਿ ਬੰਦ ਕਿਵੇਂ ਹੋਵੇ, ਇਹਦੇ ਲਈ ਉਪਰਾਲੇ ਕਰਨੇ ਚਾਹੀਦੇ।
ਹੋ? ਸੋਸ਼ਲ ਮੀਡੀਆ 'ਤੇ ਇੱਕ ਪੰਜਾਬ ਦੇ ਫਲੈਗ ਦੇ ਉੱਪਰ ਕੁਛ ਖੁਣਿਆ ਜਿਹੜਾ ਉਹ ਚੱਲ ਰਿਹਾ, ਇੱਕ ਜੁਲਾਈ ਤੋਂ ਸੱਤ ਜੁਲਾਈ ਤੱਕ ਆ ਜਿਹੜਾ ਕਾਲਾ ਹਫ਼ਤਾ ਮਨਾਉਣ ਦਾ ਉਹ ਚੱਲ ਰਿਹਾ, ਉਹਦੇ ਬਾਰੇ ਕੋਈ ਗੱਲਬਾਤ?
ਬਿਲਕੁਲ, ਜਦੋਂ ਮਾਹੌਲ ਇਸ ਤਰੀਕੇ ਦਾ ਬਣ ਗਿਆ ਕਿ ਲੋਕਾਂ ਨੂੰ ਲੱਗਦਾ ਕਿ ਬਰਦਾਸ਼ਤ ਕਰਨ ਦੀ ਵੀ ਕਿਸੇ ਚੀਜ਼ ਨੂੰ ਇੱਕ ਹੱਦ ਹੁੰਦੀ ਹੈ, ਬਰਦਾਸ਼ਤ ਦੀ ਉਸ ਹੱਦ ਤੋਂ ਮਤਲਬ ਜਦੋਂ ਉਹ ਕਰਨਯੋਗ ਨਹੀਂ ਰਿਹਾ ਅਤੇ ਲੋਕ ਆਪ ਮੁਹਾਰੇ ਉੱਠੇ ਆ। ਜਦੋਂ ਸਰਕਾਰਾਂ ਨੇ, ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ, ਮੰਨ ਲਓ ਉਹਨਾਂ ਨੇ ਇਹਦੀ ਇਹਦੇ 'ਚ ਭਾਈਵਾਲ ਰਹੇ, ਇਹਦੀ ਸਰਪ੍ਰਸਤੀ ਕੀਤੀ ਅਤੇ ਲੋਕਾਂ ਦੀ ਆਪ ਮੁਹਾਰੇ ਜਿਹੜੀ ਲਹਿਰ ਉੱਠੀ ਹੈ, ਜਿਹੜੀ ਇੱਕ ਤੋਂ ਸੱਤ ਜੁਲਾਈ ਦਾ ਸੱਦਾ ਦਿੱਤਾ।
ਹਾਂ।
ਅਸੀਂ ਵੀ ਹੈ ਦੋਵਾਂ ਨੌਜਵਾਨ ਵਿਦਿਆਰਥੀ ਜਥੇਬੰਦੀਆਂ ਵੱਲੋਂ ਇਸ ਮੁਹਿੰਮ ਦਾ ਜਿਹੜਾ ਸਮਰਥਨ ਕਰਦੇ ਹਾਂ। ਬਿਲਕੁਲ ਇਹ ਲੋਕਾਂ ਨੂੰ ਆਪਣੇ ਆਪ ਉੱਠਣਾ ਪੈਣਾ। ਉਹ ਮੁਹਿੰਮ ਨੇ ਸੱਦਾ ਦਿੱਤਾ ਹੈ ਕਿ ਮਰੋ ਜਾਂ ਵਿਰੋਧ ਕਰੋ। ਇਹਦੇ 'ਚ ਲੋਕਾਂ ਨੂੰ ਲੋਕਾਂ ਨੂੰ ਆਪਸ਼ਨ ਦਿੱਤੀ ਹੈ ਕਿ ਹੁਣ ਹੋਰ ਕੋਈ ਚਾਰਾ ਨਹੀਂ, ਜਾਂ ਜ਼ਿਆਦਾ ਇਸੇ ਤਰੀਕੇ ਨਾਲ ਨਸ਼ੇ ਦੀ ਡੋਜ਼ ਨਾਲ ਮਰ ਜਾਓ ਅਤੇ ਜਾਂ ਇਹਦਾ ਵਿਰੋਧ ਕਰੋ।
ਹਾਂ।
ਅਸੀਂ ਮੁਹਿੰਮ ਵੱਲੋਂ ਆਪਣੇ ਵੱਲੋਂ ਇਹ ਸੱਦਾ ਦਿੱਤਾ ਕਿ ਜਿਉਂਦੇ ਰਹੋ ਅਤੇ ਵਿਰੋਧ ਕਰੋ। ਅਸੀਂ ਚਾਹੁੰਦੇ ਹਾਂ, ਸਾਡੀ ਇਹ ਸਮਝ ਆ ਕਿ ਬਿਲਕੁਲ ਲੋਕਾਂ ਨੂੰ ਜਾਂ ਜਵਾਨੀ ਨੂੰ ਮਰਨ ਦੀ ਆਪਸ਼ਨ ਨਹੀਂ ਦਿੱਤੀ ਜਾਣੀ ਚਾਹੀਦੀ।
ਹੂੰ।
ਇਹ ਮੁਹਿੰਮ ਦਾ ਅਸੀਂ ਸਮਰਥਨ ਕਰਦੇ ਹਾਂ। ਜਵਾਨੀ ਨੂੰ ਜਿਉਂਦੇ ਰਹਿਣਾ ਚਾਹੀਦਾ ਹੈ ਅਤੇ ਇਸ ਜਿਹੜੀ ਵੀ ਕੋਈ ਬੁਰਾਈ ਸਾਡੇ ਸਮਾਜ ਦੇ ਵਿੱਚ, ਚਾਹੇ ਉਹ ਕਿੰਨੀ ਵੀ ਭਿਆਨਕ ਆ, ਉਹਦਾ ਮੁਕਾਬਲਾ ਕਰਨਾ ਚਾਹੀਦਾ ਅਤੇ ਉਹਦਾ ਵਿਰੋਧ ਕਰਨਾ ਚਾਹੀਦਾ ਆਪਦੀ ਜ਼ਿੰਦਗੀ ਦੇ ਲਈ ਬਿਹਤਰੀ ਲਈ, ਆਪਦੇ ਆਲੇ ਦੁਆਲੇ ਦੀ ਬਿਹਤਰੀ ਦੇ ਲਈ।
ਨੌਜਵਾਨ ਲਗਾਤਾਰ ਜਿਹੜਾ ਨਸ਼ੇ 'ਚ ਉਹ ਜਾ ਰਿਹਾ। ਪਿਛਲੇ ਸਮੇਂ ਤੋਂ ਅਸੀਂ ਦੇਖਿਆ ਕਿ ਨੌਜਵਾਨ ਮੁੰਡੇ ਹੀ ਨਹੀਂ ਇਕੱਲੇ, ਕੁੜੀਆਂ ਵੀ ਯੂਨੀਵਰਸਿਟੀ ਕਾਲਜਾਂ ਦੇ ਵਿੱਚ, ਹੋਰ ਵੀ ਸ਼ਹਿਰਾਂ ਦੇ ਵਿੱਚ ਆਮ ਹੀ ਵੀਡੀਓ ਜਿਹੜੀਆਂ ਉਹ ਆਉਂਦੀਆਂ ਵੀ ਕੁੜੀਆਂ ਵੀ ਇਸ ਦਾ ਸ਼ਿਕਾਰ ਆ ਜਿਹੜਾ ਹੋ ਰਹੀਆਂ। ਕੀ ਕਾਰਨ ਸਮਝਦੇ ਹੋ ਤੁਸੀਂ ਇਸ ਦਾ?
ਬਿਲਕੁਲ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਮੁੰਡੇ ਹੀ ਨਹੀਂ, ਕੁੜੀਆਂ ਦੀਆਂ ਵੀ ਉਸ ਕਿਸਮ ਦੀਆਂ ਵੀਡੀਓ ਆਈਆਂ ਕਿ ਉਹ ਨਸ਼ੇ ਦੀਆਂ ਸ਼ਿਕਾਰ ਹੋਈਆਂ ਆ। ਪਿਛਲੇ ਦਿਨਾਂ ਤੋਂ ਇੱਕ ਵੀਡੀਓ ਘੁੰਮ ਰਹੀ ਹੈ ਕਿ ਕੋਟ ਈਸੇ ਖਾਂ ਦੀ ਇੱਕ ਲੜਕੀ ਹੈ, ਉਹ ਨਸ਼ੇ ਦੀ ਮੰਨ ਲਓ ਓਵਰਡੋਜ਼ ਦੀ ਹਾਲਤ 'ਚ ਉਹਦੀਆਂ ਵੀਡੀਓ ਆ, ਕੁਛ ਸੱਜਣਾ ਨੇ ਉਹ ਨੈੱਟ 'ਤੇ ਪਾਈਆਂ।
ਹੂੰ।
ਮੰਨ ਲਓ ਉਸ ਕੁੜੀ ਦੀ ਬੈਕਗਰਾਊਂਡ ਇਹ ਹੈ ਕਿ ਮੇਰਾ ਇੱਕ ਕੋਚ ਆ ਦੋਸਤ, ਉਹਦੇ ਕੋਲੋਂ ਕੋਚ ਕੋਚਿੰਗ ਲੈਂਦੀ ਰਹੀ ਹੈ ਅਤੇ ਬਹੁਤ ਵਧੀਆ ਪਲੇਅਰ ਸੀ ਉਹ ਕੁੜੀ। ਸਾਨੂੰ ਕਿਤੇ ਨਾ ਕਿਤੇ ਜਦੋਂ ਲੱਗਦਾ ਹੈ ਕਿ ਕੋਈ ਲੜਕਾ ਜਾਂ ਲੜਕੀ ਆ ਇਸ ਕਿਸਮ ਦੇ ਨਸ਼ੇ ਦਾ ਸ਼ਿਕਾਰ ਹੋ ਜਾਂਦਾ, ਉਹ ਕੀ ਕਾਰਨ, ਉਹ ਕਾਰਨ ਵੀ ਜ਼ਰੂਰ ਜਾਣਨੇ ਚਾਹੀਦੇ ਆ। ਜੇ ਉਹ ਲੜਕੀ ਨੂੰ ਸ਼ਾਇਦ ਕਿਤੇ ਮੌਕੇ ਮਿਲਦੇ ਆਪਦੀ ਪ੍ਰਤਿਭਾ ਦਿਖਾਉਣ ਦੇ, ਆਪਦੀਆਂ ਜਿਹੜੀਆਂ ਉਹਦੀਆਂ ਯੋਗਤਾ ਸੀ, ਜਿਹੜਾ ਕੁਛ ਉਹ ਗੇਮ ਦੇ ਵਿੱਚ ਕਰ ਸਕਦੀ ਸੀ, ਜੇ ਕਿਤੇ ਨਹੀਂ ਮੌਕੇ ਮਿਲੇ, ਕਿਤੇ ਨਾ ਕਿਤੇ ਇਹ ਵੀ ਜਿਹੜੀਆਂ ਮੁਸ਼ਕਲਾਂ ਇਹ ਇਸ ਕਿਸਮ ਦੀ ਜਿਹੜੀ ਨਿਰਾਸ਼ਾ ਜਾਂ ਜਦੋਂ ਆਪਦੀ ਯੋਗਤਾ ਨੂੰ ਉਹਨੂੰ ਜ਼ਾਹਰ ਕਰਨ ਦਾ ਮੌਕਾ ਹੀ ਨਹੀਂ ਮਿਲਦਾ, ਅਤੇ ਇਹ ਜਿਹੜੀ ਨਿਰਾਸ਼ਾ ਕਿਤੇ ਨਾ ਕਿਤੇ ਉਹਨੂੰ ਹੋਰ ਬੁਰਾਈਆਂ ਵੱਲ ਜਾਂ ਨਸ਼ਿਆਂ ਵਾਲੇ ਪਾਸੇ ਜਾਂ ਹੋਰ ਕੋਈ ਖੁਦਕੁਸ਼ੀ ਵਰਗਾ ਜਿਹੜਾ ਜੁਰਮ ਆ ਉਸ ਪਾਸੇ ਵੀ ਧੱਕਣ ਵਾਲਾ ਕੰਮ ਕਰਦੇ ਆ।
ਹੂੰ। ਹੂੰ। ਲਗਾਤਾਰ ਨੌਜਵਾਨੀ ਇਸ 'ਚ ਉਹ ਧੁੱਤ ਹੋ ਰਹੀ ਹੈ। ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਦਾ ਵੀ ਨੌਜਵਾਨ ਪੀੜ੍ਹੀ ਆ ਨਸ਼ੇ ਵੱਲ ਜਾ ਰਹੀ ਹੈ, ਨਿਰਾਸ਼ਾ ਵੱਲ ਜਾ ਰਹੀ ਹੈ, ਕੌਣ ਜ਼ਿੰਮੇਵਾਰ ਹੈ ਇਹਦੇ ਲਈ?
ਮੁੱਖ ਤੌਰ 'ਤੇ ਜ਼ਿੰਮੇਵਾਰ ਆ ਜੇ ਕਹਿਣਾ ਹੋਵੇ ਸਾਡਾ ਜਿਹੜਾ ਰਾਜਨੀਤਿਕ ਤਾਣਾ ਬਾਣਾ ਹੈ। ਬੜੇ ਲੋਕਾਂ ਨੂੰ ਗੱਲ ਲੱਗ ਸਕਦੀ ਹੈ ਕਿ ਕਿਉਂਕਿ ਇਹ ਛੇਤੀ ਨਾ ਸਮਝਣ ਆਉਣ ਵਾਲੀ ਆਮ ਬੰਦੇ ਦੀ ਗੱਲ ਆ।
ਹਾਂਜੀ।
ਰਾਜਨੀਤਿਕ ਤਾਣਾ ਬਾਣਾ ਇਸ ਕਰਕੇ ਹੈ ਕਿ ਜੇ ਮੌਕੇ ਮਿਲਣ ਇੱਥੇ ਖੇਡਣ ਦੇ ਹਰ ਇੱਕ ਨੂੰ, ਜੇ ਪੜ੍ਹਨ ਦੇ ਮੌਕੇ ਮਿਲਣ, ਜੇ ਹੋਰ ਜਿਹੜੀਆਂ ਯੋਗਤਾਵਾਂ ਜਿੰਨੀਆਂ ਵੀ ਕਿਸੇ ਦੇ ਵਿੱਚ ਹੈ, ਹਰ ਇੱਕ ਦੇ ਵਿੱਚ ਟੈਲੈਂਟ ਆ, ਚਾਹੇ ਉਹ ਮੁੰਡਾ ਹੈ ਅਤੇ ਚਾਹੇ ਕੁੜੀ ਹੈ।
ਜੇ ਉਹ ਟੈਲੈਂਟ ਉਹਨੂੰ ਦਿਖਾਉਣ ਦਾ ਮੌਕਾ ਨਹੀਂ ਮਿਲਦਾ ਤੇ ਫਿਰ ਜਿੰਨੀਆਂ ਸਮਾਜ ਦੇ ਵਿੱਚ ਬੁਰਾਈਆਂ ਉਹ ਹਰ ਪਾਸੇ ਜਾਣ ਦੀ ਉਹ ਕੋਸ਼ਿਸ਼ ਕਰਦਾ।
ਹੂੰ ਬਿਲਕੁਲ ਜੀ।
ਅਤੇ ਇਹਦੇ ਨਾਲ ਹੀ ਨਾਲ ਜਦੋਂ ਇਸ ਕਿਸਮ ਦੀਆਂ ਬੁਰਾਈਆਂ 'ਚ ਸ਼ਿਕਾਰ ਹੋ ਜਾਂਦੇ ਆ ਨੌਜਵਾਨ ਹੋ ਜਾਂਦੇ ਆ, ਆਮ ਤੌਰ 'ਤੇ ਜੇ ਅੱਜ ਕਹਿ ਲਈਏ ਨਸ਼ੇ ਦਾ ਮੁੱਦਾ ਛਾਇਆ ਹੋਇਆ ਅਤੇ ਨਸ਼ਾ ਕਿਤੇ ਨਾ ਕਿਤੇ ਜਿਹੜੇ ਸਪਲਾਈ ਕਰਨ ਵਾਲੇ ਆ ਜਾਂ ਦੂਜੇ ਆ, ਉਹਨਾਂ ਵੀ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ। ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਜ਼ਿੰਮੇਵਾਰੀ ਖਾਸ ਕਰਕੇ ਇੱਥੋਂ ਦੇ ਜਿਹੜੇ ਕੋਈ ਰਾਜਨੀਤਿਕ ਲੀਡਰ ਆ, ਜਿਹੜੇ ਅਸਰ ਰਸੂਖ ਵਾਲੇ ਆ, ਇੱਥੋਂ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਮੁੱਖ ਤੌਰ 'ਤੇ ਕਹਿ ਸਕਦੇ ਹਾਂ ਕਿ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਆ, ਇਹ ਸਾਰੇ ਧੰਦੇ ਦੇ ਵਿੱਚ ਸ਼ਾਮਲ ਆ। ਸ਼ਾਇਦ ਹੁਣ ਕੋਈ ਉੱਦਾਂ ਦੀ ਗੁੰਜਾਇਸ਼ ਹੀ ਨਹੀਂ ਰਹਿ ਗਈ ਕਿ ਕਿਸੇ ਨੂੰ ਇਸ ਗੱਲ ਦਾ ਓਹਲਾ ਹੋਵੇ ਕਿ ਨਹੀਂ, ਉੱਚ ਅਧਿਕਾਰੀਆਂ ਦਾ ਤਾਂ ਕੋਈ ਨਹੀਂ।
ਹੂੰ
ਮੰਨ ਲਓ ਹਰ ਪੇਂਡੂ ਨੂੰ ਪਤਾ, ਹਰ ਸ਼ਹਿਰੀ ਨੂੰ ਪਤਾ ਕਿ ਕਿਵੇਂ ਜਿਹੜਾ ਇਹ ਨਸ਼ੇ ਦਾ ਧੰਦਾ ਹੈ, ਕਿਵੇਂ ਜਿਹੜਾ ਜਵਾਨੀ ਨੂੰ ਕਤਲੇਆਮ ਕਰਨ ਵਾਲਾ, ਇਹਦੇ 'ਚ ਪੁਲਿਸ ਦੇ ਉੱਚ ਅਧਿਕਾਰੀ ਵੀ ਸ਼ਾਮਲ ਆ, ਇਹਦੇ 'ਚ ਜਿਹੜੇ ਰਾਜਨੀਤਿਕ ਤੌਰ 'ਤੇ ਜਿਹੜੇ ਬਿਰਾਜਮਾਨ ਆ ਜਿਹੜੇ ਸਾਡੇ ਸਿਰਾਂ 'ਤੇ, ਉਹਨਾਂ ਦੀ ਸਰਪ੍ਰਸਤੀ ਵੀ ਹੈ। ਇਸੇ ਕਰਕੇ ਜਿਹੜਾ ਹੇਠਲੇ ਲੈਵਲ 'ਤੇ ਜਿਹੜਾ ਨਿਰਵਿਘਨ ਕੰਮ ਆ, ਜਿਹੜੇ ਨਿਰਵਿਘਨ ਜਿਹੜੀ ਨਸ਼ੇ ਦੀ ਸਪਲਾਈ ਹੈ ਜਿਹੜੀ ਉਹ ਟੁੱਟ ਨਹੀਂ ਰਹੀ, ਉਹ ਲਗਾਤਾਰ ਜਾਰੀ ਹੈ।
ਨੌਜਵਾਨ ਲਗਾਤਾਰ ਇਹਦੇ ਵਿੱਚ ਜਿਹੜਾ ਉਹ ਧੱਸਦਾ ਜਾ ਰਿਹਾ। ਪ੍ਰਸ਼ਾਸਨ ਹੈ, ਸਰਕਾਰਾਂ, ਇਹਦੇ ਲਈ ਤੁਸੀਂ ਜ਼ਿੰਮੇਵਾਰ ਕਹਿ ਰਹੇ ਹੋ। ਕੋਈ ਧਿਆਨ ਨਹੀਂ ਵੀ ਇਹਨਾਂ ਨੂੰ ਕਿਵੇਂ ਬਚਾਉਣਾ, ਉਹ ਲਗਾਤਾਰ ਇਹਨੂੰ ਗਾਲਣ ਦਾ ਕੰਮ ਜਿਹੜਾ ਉਹ ਕਰ ਰਹੇ ਆ। ਤੁਸੀਂ ਨੌਜਵਾਨ ਜਥੇਬੰਦੀ ਨਾਲ ਜੁੜਦੇ ਹੋ, ਨੌਜਵਾਨ ਹੋ, ਕਿਵੇਂ ਬਚਾਇਆ ਜਾ ਸਕਦਾ ਨੌਜਵਾਨਾਂ ਨੂੰ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਸਾਨੂੰ ਜ਼ਰੂਰ ਜਵਾਨੀ ਵੱਲ ਨਿਗਾਹ ਮਾਰਨੀ ਚਾਹੀਦੀ ਹੈ। ਜਵਾਨੀ ਜਿਹੜੀ ਨਸ਼ੇ ਕਰ ਰਹੀ ਹੈ, ਅਸੀਂ ਉਹਦੇ ਵੱਲ ਨਿਗਾਹ ਮਾਰਦੇ ਹਾਂ ਕਿ ਹਾਂ, ਕਿਸੇ ਨੇ ਕੋਈ ਓਵਰਡੋਜ਼ ਹੋਇਆ ਅਤੇ ਉਹ ਡਿੱਗ ਪਿਆ, ਅਸੀਂ ਉਹਦੀ ਵੀਡੀਓ ਬਣਾਈ, ਉਹਦੀਆਂ ਫੋਟੋ ਕੀਤੀਆਂ ਅਤੇ ਤਸਵੀਰਾਂ ਉਹਦੀਆਂ ਪਾਤੀਆਂ। ਕੋਈ ਖੁਦਕੁਸ਼ੀ ਕਰ ਗਿਆ, ਅਸੀਂ ਉਹਦੀਆਂ ਤਸਵੀਰਾਂ ਜਿਹੜੀਆਂ ਆਪਦੇ ਮੋਬਾਈਲਾਂ 'ਤੇ ਵਾਇਰਲ ਕਰਤੀਆਂ। ਕੋਈ ਹੋਰ ਤਰੀਕੇ ਨਾਲ ਕੋਈ ਕਿਸੇ ਗਲਤ ਰਸਤੇ ਚਲਾ ਗਿਆ, ਕੋਈ ਗੈਂਗਸਟਰ ਆ, ਕਿਸੇ ਮੁੱਠਭੇੜ 'ਚ ਮਾਰਿਆ ਗਿਆ, ਅਸੀਂ ਅਖਬਾਰਾਂ 'ਚ ਉਹਦੀਆਂ ਤਸਵੀਰਾਂ, ਅਸੀਂ ਟੀ ਵੀ 'ਤੇ, ਅਸੀਂ ਆਪਦੇ ਮੋਬਾਈਲਾਂ 'ਚ ਉਹਦੀਆਂ ਤਸਵੀਰਾਂ ਵਾਇਰਲ ਕਰਨ ਦਾ ਇੱਕ ਰੁਝਾਨ ਆ ਜਿਹੜਾ ਚੱਲ ਰਿਹਾ, ਆਮ ਦੇਖਦੇ ਹਾਂ। ਪਰ ਇਹ ਸਾਰਾ ਕੁਝ ਸ਼ੁਰੂ ਕਿੱਥੋਂ ਹੁੰਦਾ, ਇਹਦੀ ਬੈਕਗਰਾਊਂਡ ਕੀ ਆ, ਕਿਤੇ ਨਾ ਕਿਤੇ ਸਾਨੂੰ ਉਹਦੀ ਵੀ ਚੀਰ ਫਾੜ ਕਰਨੀ ਪੈਣੀ ਹੈ। ਜਿਹੜਾ ਅੱਜ ਕੋਈ ਗੈਂਗਸਟਰ ਕਿਸੇ ਐਨਕਾਊਂਟਰ 'ਚ ਮਾਰਿਆ ਗਿਆ, ਜਿਹਨੇ ਅੱਜ ਕਿਸੇ ਨੇ ਕਿਸੇ ਬੇਰੁਜ਼ਗਾਰ ਨੇ ਖੁਦਕੁਸ਼ੀ ਕੀਤੀ ਹੈ, ਸਾਨੂੰ ਦੇਖਣਾ ਪੈਣਾ ਕਿ ਉਹਦੇ ਕਾਰਨ ਕੀ ਆ। ਜੇ ਅੱਜ ਪਿਛਲੇ ਟਾਈਮ 'ਚ ਆਈਆਂ ਸਟੋਰੀਆਂ ਛਪੀਆਂ ਗੈਂਗਸਟਰਾਂ ਦੀਆਂ ਕਿ ਆਪਣੇ ਆਪ 'ਚ ਜਿਹੜੇ ਉਹ ਮੁਕਾਬਲਿਆਂ 'ਚ ਮਾਰੇ ਗਏ ਆ, ਉਹ ਵਧੀਆ ਆਪਣੇ ਆਪ 'ਚ ਪਲੇਅਰ ਬਣ ਸਕਦੇ ਸੀ, ਨਹੀਂ ਮੌਕੇ ਮਿਲੇ, ਉਹ ਉਹ ਧੱਕਤੇ ਉਹ ਪ੍ਰਬੰਧ ਨੇ ਉਸ ਪਾਸੇ ਕਿ ਉਹ ਇੱਕ ਦੂਜੇ ਨੂੰ ਮੁਕਾਬਲੇ 'ਚ ਮਾਰਨ ਲਈ ਮਜਬੂਰ ਹੋਏ ਆ।
ਹੂੰ ਹੂੰ
ਖੁਦਕੁਸ਼ੀਆਂ, ਕੋਈ ਟੈਂਕੀਆਂ 'ਤੇ ਚੜ੍ਹ ਕੇ ਆਪਣੇ ਆਪ ਨੂੰ ਅੱਗ ਲਾ ਰਿਹਾ, ਕੋਈ ਟ੍ਰੇਨ ਦੇ ਹੇਠਾਂ ਆ ਕੇ ਖੁਦਕੁਸ਼ੀ ਕਰ ਰਿਹਾ।
ਬਿਲਕੁਲ।
ਕਾਰਨ ਕੀ ਹੈ ਕਿ ਗੁਜ਼ਾਰਾ ਨਹੀਂ ਹੁੰਦਾ। ਬਾਪੂ ਨੇ, ਮਾਂ ਬਾਪ ਨੇ ਲੱਖਾਂ ਰੁਪਈਆ ਖਰਚ ਕੀਤਾ, ਉਹਨੂੰ ਪੜ੍ਹਾਇਆ ਲਿਖਾਇਆ, ਡਿਗਰੀਆਂ ਡਿਪਲੋਮੇ ਦਵਾਏ, ਪਰ ਅੱਗੇ ਕੋਈ ਮਾਂ ਬਾਪ ਸੋਚਦਾ ਕਿ ਸਹਾਰਾ ਬਣਨਗੇ, ਨਹੀਂ ਬਣ ਸਕੇ। ਕਿਉਂ? ਕਿਉਂਕਿ ਸਰਕਾਰੀ ਸਿਰਫ ਲਾਰਾ ਸੀਗਾ ਕਿ ਹਰ ਘਰ ਨੌਕਰੀ ਹੋਏਗੀ, ਰੁਜ਼ਗਾਰ ਦੀ ਗਰੰਟੀ ਨਹੀਂ ਦਿੱਤੀ। ਉਹ ਸੋਚਦਾ ਕਿ ਮੈਂ ਬਾਪੂ ਦੇ ਜਿਹਨੇ ਆੜ੍ਹਤੀਏ ਤੋਂ ਕਰਜ਼ਾ ਲਿਆ ਸੀ ਉਹਦੇ ਮੱਥੇ ਕਿਵੇਂ ਲੱਗਾ।
ਹੂੰ
ਉਹ ਨਿਰਾਸ਼ ਹੁੰਦਾ, ਨਿਰਾਸ਼ਾ ਜੋ ਫਿਰ ਕਿ ਸਮਾਜ ਮੈਨੂੰ ਤਾਨੇ ਮਿਹਣੇ ਮਾਰੇਗਾ, ਮੈਂ ਕੀ, ਇਹਦਾ ਕੀ ਹੱਲ ਆ? ਆਪਣੇ ਆਪ 'ਚ ਮਦਹੋਸ਼ ਰਹਿਣਾ, ਗਲਤ ਰਸਤੇ ਜਾਣਾ ਜਾਂ ਗਲਤ ਢੰਗ ਤਰੀਕਿਆਂ ਨਾਲ ਪੈਸੇ ਕਮਾਉਣ ਵਾਲੇ ਪਾਸੇ ਜਦੋਂ ਜਾਂਦਾ, ਫਿਰ ਉਹ ਚਾਹੇ ਨਸ਼ਿਆਂ ਰਾਹੀਂ ਮੌਤ ਲਾ ਲਓ, ਚਾਹੇ ਕੋਈ ਗੈਂਗਸਟਰ ਬਣਾਉਣ ਦੇ ਚੱਕਰ 'ਚ ਅਮੀਰ ਬਣਦਾ, ਆਪਣੇ ਆਪ ਨੂੰ ਸੁਪਰ ਪਾਵਰ ਦਿਖਾਉਣ ਦੇ ਰਸਤੇ ਚੱਲ ਕੇ ਮੌਤ ਦੇ ਮੂੰਹ ਧੱਕਣ ਵਾਲਾ ਕੰਮ ਹੋ ਰਿਹਾ। ਇਹ ਜਿਹੜੇ ਮੁੱਖ ਕਾਰਨ ਆ, ਜਿਹੜੇ ਜਦੋਂ ਉਹਨਾਂ ਦੀ ਯੋਗਤਾ ਦਿਖਾਉਣ ਦੇ ਜਦੋਂ ਮੌਕੇ ਮਿਲਣੇ। ਜੇ ਅੱਜ ਕੋਈ ਫੁੱਟਬਾਲ ਦਾ ਵਧੀਆ ਪਲੇਅਰ ਬਣ ਸਕਦਾ, ਜੇ ਕੋਈ ਅੱਜ ਹਾਕੀ ਦਾ ਵਧੀਆ ਪਲੇਅਰ ਬਣ ਸਕਦਾ, ਕੋਈ ਧਿਆਨ ਚੰਦ ਅੱਜ ਵੀ ਬਣ ਸਕਦੇ ਆ, ਅੱਜ ਵੀ ਫੁੱਟਬਾਲ ਦੇ ਵਿੱਚ ਕੋਈ ਮਾਰਾਡੋਨਾ ਵਰਗੇ ਬਣ ਸਕਦੇ ਆ, ਅਤੇ ਉਹਨਾਂ ਨੂੰ ਮੌਕੇ ਮਿਲਣੇ ਚਾਹੀਦੇ ਆ।
ਹੂੰ ਹੂੰ
ਜੇ ਕੋਈ ਪਲਾਟ ਦੇ ਵਿੱਚ ਜਾ ਕੇ ਆਪਦੇ ਵਿਗਿਆਨਕ ਕਾਢਾਂ ਦੇ ਜੌਹਰ ਵਿਖਾਉਣਾ ਚਾਹੁੰਦਾ ਤਾਂ ਉਹਨੂੰ ਮੌ ਮੌਕੇ ਉਹ ਮਿਲਣੇ ਚਾਹੀਦੇ ਆ। ਮੈਂ ਇੱਕ ਉਦਾਹਰਨ ਹੋਰ ਦੇਣੀ ਚਾਹੁੰਦਾ।
ਬਿਲਕੁਲ।
ਪਿਛਲੇ ਟਾਈਮ ਖਬਰ ਲੱਗੀ ਕਿ ਲੁਧਿਆਣੇ ਤੋਂ ਇੱਕ ਨੌਜਵਾਨ ਮੁੰਡਾ ਫੜਿਆ ਗਿਆ, ਉਹਦੇ ਕੋਲੇ ਸਮੈਕ ਸੀਗੀ। ਉਹ ਫੜਿਆ ਗਿਆ, ਜਦੋਂ ਉਹਦੀ ਪੜਤਾਲ ਹੋਈ ਪੜਤਾਲ ਹੋਈ ਉਹ ਉਹ ਇਹ ਕਹਿੰਦਾ ਕਿ ਮੇਰੇ ਕਾਲਜ ਦੇ ਸਮੈਸਟਰ ਦੀ ਨੋਟਿਸ ਬੋਰਡ 'ਤੇ ਲੱਗ ਗਿਆ ਕਿ ਤੂੰ ਫੀਸ ਅਦਾ ਕਰ।
ਹੂੰ
ਮੈਂ ਕਹਿੰਦਾ ਘਰ ਮਾਂ ਬਾਪ ਨੇ, ਉਹ ਗਰੀਬੀ ਉਸ ਤਰੀਕੇ ਦੀ, ਹਾਲਾਤ ਉਸ ਤਰੀਕੇ ਦੇ ਆ, ਕਿਤੋਂ ਨਹੀਂ ਮਿਲੇ ਉਧਾਰੇ, ਪਰ ਸਮੈਸਟਰ ਦੀ ਫੀਸ ਦੇਣੀ ਹੈ, ਨਹੀਂ ਤਾਂ ਉਹਨਾਂ ਨੇ ਪੇਪਰਾਂ 'ਚ ਨਹੀਂ ਬੈਠਣ ਦੇਣਾ।
ਬਿਲਕੁਲ।
ਸੋ ਉਸ ਕਰਕੇ ਜਦੋਂ ਉਹਨੇ ਆਸੇ-ਪਾਸੇ ਬੜੇ ਹੱਥ ਪੈਰ ਮਾਰੇ, ਨਹੀਂ ਮਿਲੇ ਪੈਸੇ, ਅਤੇ ਇੱਕ ਇਹੋ ਜਿਹੇ ਸੱਜਣ ਕੋਲੇ ਚਲਾ ਗਿਆ ਜਿਹੜਾ ਕਹਿੰਦਾ ਤੂੰ ਮਾਲ ਸਪਲਾਈ ਕਰਿਆ ਕਰ, ਤੇਰੀ ਫੀਸ ਦੀ ਚਿੰਤਾ ਉਹ ਉਹ ਖਤਮ ਆ ਅਤੇ ਉਹ ਉਹ ਮੇਰੇ ਜ਼ਿੰਮੇ ਆ।
ਉਹ ਖਤਮ ਹੈ। ਹੂੰ ਹੂੰ
ਉਹ ਮੰਨ ਲਓ ਪੜ੍ਹਾਈ ਆਪਣੀ ਜਾਰੀ ਰੱਖਣ ਦੇ ਲਈ ਮਜਬੂਰ ਹੋ ਕੇ ਉਹ ਇੱਕ ਸਪਲਾਇਰ ਬਣ ਗਿਆ ਨਸ਼ਿਆਂ ਦਾ, ਅਤੇ ਉਹ ਅੱਜ ਉਹ ਜੇਲ੍ਹ 'ਚ ਬੈਠਾ।
ਹੂੰ
ਮੰਨ ਲਓ ਕਿਹਨੇ ਮਜਬੂਰ ਕਰਤਾ? ਉਹਨਾਂ ਤੋਂ ਪੜ੍ਹਾਈ ਖੋਹ ਲਈ, ਉਹਨਾਂ ਨੂੰ ਸਪਲਾਇਰ ਬਣਾ ਤਾ।
ਬਿਲਕੁਲ।
ਮੰਨ ਲਓ ਕਿਤੇ ਨਾ ਕਿਤੇ ਉਹ ਸਪਲਾਇਰ ਬਣ ਗਿਆ, ਜਿਨ੍ਹਾਂ ਨੂੰ ਅਗਾਂਹ ਦੇ ਜਾ ਕੇ ਉਹਨੇ ਸਪਲਾਈ ਕਰਨੀ ਆ, ਉਹ ਮੌਤ ਦੇ ਮੂੰਹ 'ਚ ਹੀ ਧੱਕੇ ਜਾ ਰਹੇ ਆ ਨਾ। ਸੋ ਇਸ ਕਰਕੇ ਪੜ੍ਹਾਈ ਖਤਮ ਕਰ ਦਿਓ, ਰੁਜ਼ਗਾਰ ਦੇ ਮੌਕੇ ਖਤਮ ਕਰ ਦਿਓ, ਇਹ ਨਿਰਾਸ਼ ਹੋ ਜਾਣ।
ਬਿਲਕੁਲ।
ਅਤੇ ਇਸ ਕਿਸਮ ਦਾ ਜਿਹੜਾ ਤਾਣਾ ਬਾਣਾ ਸਮਾਜ ਦੇ ਵਿੱਚ ਜਿਹੜੀ ਅਰਾਜਕਤਾ ਫੈਲਾਉਣ ਵਾਲਾ ਕੰਮ, ਇੱਕ ਰਾਜਨੀਤਿਕ ਜਿਹੜਾ ਸੋਚਿਆ ਸਮਝਿਆ ਇੱਕ ਯੋਜਨਾਬੱਧ ਜਿਹੜਾ ਕਤਲੇਆਮ ਕਰਨ ਵਾਲਾ, ਇਹਦੇ ਪਿੱਛੇ ਸਾਰਾ ਢਾਂਚਾ ਜਿਹੜਾ, ਇਹਦੀ ਸਾਨੂੰ ਜ਼ਰੂਰ ਨਿਸ਼ਾਨਦੇਹੀ ਕਰਨੀ ਚਾਹੀਦੀ ਆ, ਸੋਚਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਇਹ 'ਚੋਂ ਬਚਾਉਣ ਵਾਸਤੇ, ਮੰਨ ਲਓ ਉਹ ਲਗਾਤਾਰ ਹੈ ਨਾ ਬੇਰੁਜ਼ਗਾਰੀ 'ਚ ਧੱਕੇ ਜਾ ਰਹੇ ਆ, ਨਸ਼ਿਆਂ 'ਚ ਧੱਕੇ ਜਾ ਰਹੇ ਆ, ਮਾਪਿਆਂ ਦੇ ਜਵਾਨ ਪੁੱਤ ਆ ਜਿਹੜੇ ਮਾਪਿਆਂ ਦੇ ਮੋਢਿਆਂ ਉੱਪਰ ਸਿਵਿਆਂ ਦੇ ਰਾਹ ਜਾ ਰਹੇ ਆ, ਇਹਨੂੰ ਬਦਲਣ ਵਾਸਤੇ, ਇਹਦੇ ਇਹਦੇ ਬਦਲ ਪੇਸ਼ ਕਰਨ ਵਾਸਤੇ ਕਿਹੜਾ ਪ੍ਰੋਗਰਾਮ ਆ ਜਿਹੜਾ ਤੁਸੀਂ ਨੌਜਵਾਨਾਂ ਨੂੰ ਦੇ ਸਕਦੇ ਹੋ?
ਹਾਂ, ਦੇਖੋ ਜੀ, ਜਿਵੇਂ ਪਹਿਲਾਂ ਜ਼ਿਕਰ ਕਰਕੇ ਹਟੇ ਆ ਕਿ ਹਰੇਕ ਨੂੰ ਜਿੰਨਾ ਕਿਸੇ 'ਚ ਹੁਨਰ ਆ ਉਹਨੂੰ ਮੌਕੇ ਮਿਲਣੇ ਚਾਹੀਦੇ। ਜੇ ਕੋਈ ਪੱਤਰਕਾਰ ਬਣਨਾ ਚਾਹੁੰਦਾ, ਜੇ ਕੋਈ ਕਵੀ ਬਣਨਾ ਚਾਹੁੰਦਾ, ਕੋਈ ਪਲੇਅਰ ਬਣਨਾ ਚਾਹੁੰਦਾ, ਕੋਈ ਸਾਇੰਟਿਸਟ ਬਣਨਾ ਚਾਹੁੰਦਾ, ਮੰਨ ਲਓ ਹਰ ਇੱਕ ਉਹ ਯੋਗਤਾ ਜਿਹੜੀ ਵੀ ਕਿਸੇ ਦੇ ਅੰਦਰ ਹੈ ਉਹ ਬਣਨਾ ਚਾਹੁੰਦਾ, ਉਹਨੂੰ ਮੌਕੇ ਮਿਲਣੇ ਚਾਹੀਦੇ।
ਹੂੰ
ਮੌਕੇ ਕਿਵੇਂ ਮਿਲਣ? ਸਾਡੇ ਦੇਸ਼ 'ਚ ਸਾਧਨਾਂ 'ਤੇ ਜਿਹੜੇ ਕਾਬਜ ਲੋਕ ਆ, ਪੜ੍ਹਾਈ ਹੈ ਸੀਮਤ ਕਰਤੀ, ਜੇ ਪੈਸੇ ਆ ਤਾਂ ਕਰ ਲਓ, ਰੁਜ਼ਗਾਰ ਆ, ਰੁਜ਼ਗਾਰ ਦੇ ਅੱਗੇ ਮੌਕੇ ਵੀ ਸੀਮਤ ਕਰਤੇ, ਕੋਈ ਸਰਕਾਰੀ ਪਾਲਿਸੀ ਨਹੀਂ, ਸਰਕਾਰੀ ਜਿਹੜੇ ਮਹਿਕਮੇ ਆ ਖਰਤ ਖਤਮ ਕਰ ਦੇਣੇ ਆ ਜਿੱਥੇ ਅੱਗੇ ਰੁਜ਼ਗਾਰ ਸੀ। ਪ੍ਰਾਈਵੇਟ ਰੁਜ਼ਗਾਰ ਆ, ਪ੍ਰਾਈਵੇਟ ਵੀ ਸੀਮਤ ਆ, ਜਿੱਥੇ ਲੁੱਟ ਆ, ਜਿੱਥੇ ਹੈ ਕਿ ਜੇ ਇੰਨੇ ਘੱਟ ਤੋਂ ਘੱਟ ਪੈਸਿਆਂ 'ਤੇ ਰੁਜ਼ਗਾਰ ਨੌਕਰੀ ਕਰਨ ਲਈ ਤਿਆਰ ਆ ਤਾਂ ਕਰੋ, ਨਹੀਂ ਤਾਂ ਤੁਹਾਡੇ ਲਈ ਕੋਈ ਮੌਕੇ ਨਹੀਂ। ਇਸ ਕਰਕੇ ਅੱਜ ਸਾਡੇ ਦੇਸ਼ 'ਚ ਲੋੜ ਆ ਕਿ ਹਰ ਇੱਕ ਨੂੰ ਉਹਦੀ ਯੋਗਤਾ ਮੁਤਾਬਕ, ਜਿੰਨੀ ਉਹਦੀ ਯੋਗਤਾ ਸਾਡੇ ਸਮਾਜ ਲਈ ਉਹ ਵਰਤੀ ਜਾਵੇ, ਸਾਡਾ ਸਮਾਜ ਅਮੀਰ ਹੋਵੇ। ਅਤੇ ਇਹਦੇ ਲਈ ਦੇਸ਼ 'ਚ ਭਗਤ ਸਿੰਘ ਦੇ ਨਾਂ 'ਤੇ ਇੱਕ ਕਾਨੂੰਨ ਬਣਾਇਆ ਜਾਣਾ ਚਾਹੀਦਾ, ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ।
ਹੂੰ।
ਮੰਨ ਲਓ ਸਾਡੇ ਦੇਸ਼ 'ਚ ਕਿੰਨੇ ਸਾਰੇ ਕਾਨੂੰਨ ਬਣੇ ਆ, ਜੇ ਲਾਲ ਬੱਤੀ ਦੀ ਉਲੰਘਣਾ ਕਰ ਦਈਏ ਤਾਂ ਸਾਡਾ ਚਲਾਨ ਕੱਟਿਆ ਜਾਂਦਾ, ਜੇ ਮੰਨ ਲਓ ਕਿਸੇ ਗੁਆਂਢੀ ਨਾਲ ਝਗੜਾ ਹੋ ਜੇ ਤੇ ਤੇਈ ਚੌਵੀ ਦਾ ਪਰਚਾ ਬਣ ਜਾਂਦਾ।
ਬਿਲਕੁਲ।
ਮੰਨ ਲਓ ਕਿੰਨੇ ਤਰੀਕੇ ਦੇ ਨਾਲ ਜਨਤਾ ਨੂੰ ਬੰਨ੍ਹ ਕੇ ਰੱਖਣ ਦੇ ਲਈ, ਸਜ਼ਾਵਾਂ ਦੇਣ ਦੇ ਲਈ ਕਾਨੂੰਨ ਬਣੇ ਹੋਏ ਆ, ਜਿਹੜੇ ਕਾਨੂੰਨ ਨੇ ਸਮਾਜ ਨੂੰ ਅਮੀਰ ਬਣਾਉਣਾ। ਮੰਨ ਲਓ ਜੇ ਅੱਜ ਮੈਂ ਬੇਰੁਜ਼ਗਾਰ ਹਾਂ, ਮੇਰੇ ਮਾਂ ਬਾਪ ਦੇ ਸਿਰ ਕਰਜ਼ਾ, ਜੇ ਮੈਂ ਅੱਜ ਰੁਜ਼ਗਾਰ 'ਤੇ ਚਲਾ ਜਾਣਾ, ਸਰਕਾਰੀ ਨੌਕਰੀ 'ਤੇ ਚਲਾ ਜਾਂਦਾ, ਅਤੇ ਮੈਂ ਆਪਣੇ ਕਰਜ਼ਾਈ ਬਾਪ ਲਈ ਵੀ ਰਾਹਤ ਪ੍ਰਦਾਨ ਕਰਾਂਗਾ। ਜੇ ਮੈਂ ਮੇਰੇ ਘਰੇ ਜਵਾਨ ਭੈਣ ਹੈ ਅਤੇ ਉਹਨੂੰ ਵੀ ਵਿਆਹ ਦੀ ਕੋਈ ਚਿੰਤਾ ਨਹੀਂ ਹੋਏਗੀ ਜੇ ਉਹਦੇ ਲਈ ਵੀ ਰੁਜ਼ਗਾਰ ਦੀ ਗਰੰਟੀ ਹੋਏਗੀ। ਸੋ ਇਸ ਕਰਕੇ ਜਿੰਨੀਆਂ ਇਹ ਬਿਮਾਰੀਆਂ, ਇਹਨਾਂ ਦੇ ਹੱਲ ਲਈ ਜ਼ਰੂਰੀ ਹੈ ਕਿ ਸਾਡੇ ਦੇਸ਼ 'ਚ ਭਗਤ ਸਿੰਘ ਦੇ ਨਾਂ 'ਤੇ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਜਿਹਨੂੰ ਅਸੀਂ ਬਨੇਗਾ ਕਹਿੰਦੇ ਹਾਂ। ਬਨੇਗਾ ਸਾਡੇ ਦੇਸ਼ 'ਚ ਇੱਕ ਪਹਿਲਾਂ ਕਾਨੂੰਨ ਬਣਿਆ ਹੋਇਆ ਜਿਹਨੂੰ ਨਰੇਗਾ ਕਹਿੰਦੇ। ਨਰੇਗਾ ਦਾ ਮਤਲਬ ਹੈ National Rural Employment Guarantee Act, ਪਿੰਡਾਂ ਦੇ ਰਹਿਣ ਵਾਲੇ ਭਾਰਤ ਦੇ ਪੇਂਡੂ ਲੋਕਾਂ ਲਈ ਕਾਨੂੰਨ, ਅਨਪੜ੍ਹ ਲੋਕਾਂ ਲਈ।
ਹਾਂਜੀ।
ਇਵੇਂ ਅਸੀਂ ਕਹਿੰਦੇ ਬਨੇਗਾ, ਬਨੇਗਾ Bhagat Singh National Employment Guarantee Act. ਸਵਾਲ ਇੱਥੇ ਅਨਪੜ੍ਹ ਪੜ੍ਹੇ ਲਿਖੇ ਦਾ ਨਹੀਂ, ਹਰ ਇੱਕ ਜਿੰਨੀ ਕਿਸੇ ਦੀ ਯੋਗਤਾ, ਜਿੰਨਾ ਕੋਈ ਕੁਛ ਸਿੱਖਿਆ, ਜਿੰਨਾ ਕਿਸੇ ਦੇ 'ਚ ਕੋਈ ਹੁਨਰ ਆ, ਇਹ ਭਗਤ ਸਿੰਘ ਦੇ ਨਾਂ 'ਤੇ ਕਾਨੂੰਨ ਬਣੇ ਅਤੇ ਉਹ ਕਾਨੂੰਨ ਦੇ ਤਹਿਤ ਹੀ ਹੈ ਹਰ ਇੱਕ ਨੂੰ ਰੁਜ਼ਗਾਰ ਦੀ ਗਰੰਟੀ ਹੋਵੇ। ਕਿਉਂ ਹੋਵੇ ਗਰੰਟੀ? ਹੁਣ ਸਾਡੇ ਦੇਸ਼ 'ਚ ਮੰਨ ਲਓ ਮਾਹੌਲ ਇੰਨਾ ਜ਼ਿਆਦਾ ਖਰਾਬ ਹੋ ਰਿਹਾ, ਸਾਡੇ ਦੇਸ਼ 'ਚ ਜਿਹੜੀ ਕਾਬਜ਼ ਧਿਰ ਆ, ਜਿਹਨੂੰ ਆਰ ਐਸ ਐਸ ਦਾ ਬੜਾ ਜ਼ਿਆਦਾ ਇੱਥੇ ਰੌਲਾ ਪੈਂਦਾ, ਕੀ ਕਰ ਰਹੇ ਉਹ? ਉਹ ਭਰਤੀ ਕਰਦੇ ਆ ਖਾਸ ਕਰਕੇ ਜਿਹੜੇ ਸਾਧਨ ਵਿਹੂਣੇ ਲੋਕ ਆ, ਖਾਸ ਕਰਕੇ ਜਿਹੜਾ ਯੂਥ ਆ, ਉਹਨੂੰ ਇਸਤੇਮਾਲ ਕਰਦੇ ਆ ਕਿ ਤੁਹਾਡੇ ਕੋਲੇ ਕੋਈ ਕੰਮ ਨਹੀਂ, ਤੁਸੀਂ ਬੇਰੁਜ਼ਗਾਰ ਆ, ਆਓ ਸਾਡੇ ਨਾਲ ਕਿੱਥੇ ਦੰਗੇ ਫੈਲਾਉਣੇ ਆ, ਆਓ ਸਾਡੇ ਨਾਲ ਕਿ ਕਿਹਦੇ ਘਰੇ ਕਿਸੇ ਮਾਸ ਰਿਜੇ ਦਾ ਬਹਾਨਾ ਬਣਾ ਕੇ ਹਮਲਾ ਕਰਨਾ, ਕਿਹਨੂੰ ਕਤਲ ਕਰਨਾ, ਕੋਈ ਵਪਾਰੀ ਕੋਈ ਪਸ਼ੂਆਂ ਦਾ ਵਪਾਰ ਕਰਨ ਵਾਲਾ, ਆਓ ਉਹਦੀ ਕਿਵੇਂ ਕੁੱਟਮਾਰ ਕਰਨੀ ਆ।
ਹੂੰ।
ਇੱਕ ਤਰੀਕੇ ਦੇ ਨਾਲ ਜਿਹੜੀ ਪੰਜਾਬ ਦੀ, ਸਾਡੇ ਦੇਸ਼ ਦੀ ਜਵਾਨੀ ਨੂੰ ਇੱਦਾਂ ਇਸਤੇਮਾਲ ਕੀਤਾ ਜਾ ਰਿਹਾ ਹਾਕਮਾਂ ਵੱਲੋਂ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਕਿ ਉਹਨਾਂ ਦੀ ਬੇਰੁਜ਼ਗਾਰੀ ਦਾ ਲਾਹਾ ਲੈ ਕੇ। ਅਸੀਂ ਚਾਹੁੰਦੇ ਹਾਂ ਕਿ ਕੋਈ ਭਾੜੇ ਦੇ ਗੁੰਡੇ ਬਣਨ ਲਈ ਤਿਆਰ ਨਹੀਂ ਹੋਏਗਾ। ਕੋਈ ਅੱਜ ਜੇ ਟੀਚਰ ਲੱਗਾ ਹੋਏਗਾ, ਕੋਈ ਹੋਰ ਕਿਸੇ ਫੈਕਟਰੀ 'ਚ ਕੰਮ ਕਰਦਾ ਹੋਏਗਾ, ਅਤੇ ਫਿਰ ਜਿਹੜੇ ਇੱਦਾਂ ਦੇ ਮਾੜੇ ਅਨਸਰ ਆ, ਜਿਨ੍ਹਾਂ ਰਾਜਨੀਤਿਕ ਲੀਡਰਾਂ ਦੀ ਮਾੜੀ ਆ ਮਨਸ਼ਾ ਕਿ ਇਹਨਾਂ ਨੂੰ ਇਸ ਤਰੀਕੇ ਨਾਲ ਗੁੰਮਰਾਹ ਕਰਕੇ ਭਾੜੇ ਦੇ ਅਪਰਾਧੀ ਬਣਾ ਲਓ, ਫਿਰ ਉਹ ਅਪਰਾਧੀ ਬਣਾਉਣ ਵਾਲਾ ਕੰਮ ਵੀ ਕੋਈ ਨਹੀਂ ਚਾਹੇਗਾ।
ਹੂੰ।
ਜਿਹਨੂੰ ਇਹ ਲੱਗਦਾ ਹੈ ਕਿ ਘਰੇ ਗੁਜ਼ਾਰਾ ਨਹੀਂ ਹੁੰਦਾ, ਚਲੋ ਕਿਤੇ ਜਾ ਕੇ ਕਤਲੇਆਮ ਕਰਨਾ, ਚਲੋ ਕਿਤੇ ਜਾ ਕੇ ਨਫ਼ਰਤ ਫੈਲਾਉਣੀ ਹੈ, ਚਲੋ ਸ਼ਾਮ ਨੂੰ ਇੰਨੇ ਰੁਪਈਏ ਮਿਲਣਗੇ, ਚਲੋ ਆਹ ਕੰਮ ਕਰਦੇ ਹਾਂ।
ਬਿਲਕੁਲ।
ਇਸ ਕਰਕੇ ਇਹ ਜ਼ਰੂਰੀ ਹੈ ਕਿ ਕਾਨੂੰਨ ਗਰੰਟੀ ਕਰੇ ਕਿ ਉਹਨਾਂ ਨੂੰ ਰੁਜ਼ਗਾਰ ਦੇ ਜਿਹੜੇ ਮੌਕੇ ਉਹ ਮਿਲਣੇ ਚਾਹੀਦੇ।
ਨੌਜਵਾਨ ਜਥੇਬੰਦੀ ਤੇ ਤੁਸੀਂ ਸਕੱਤਰ ਹੋ, ਨੌਜਵਾਨਾਂ ਦੇ ਲੀਡਰ ਹੈ, ਨੌਜਵਾਨਾਂ ਲਈ ਕੋਈ ਸੁਨੇਹਾ?
ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਚਾਹੀਦਾ ਕਿ ਇੱਕ ਤਾਂ ਜਿੰਨੀਆਂ ਵੀ ਸਾਡੇ ਸਮਾਜ ਦੇ ਵਿੱਚ ਇਹ ਬੁਰਾਈਆਂ, ਪਿਛਲੇ ਟਾਈਮ ਤੋਂ ਜਵਾਨੀ ਜਾਗਰਤ ਹੋਈ ਹੈ, ਉਹਨੇ ਕੋਸ਼ਿਸ਼ ਕੀਤੀ ਹੈ ਕਿ ਰਾਜਨੀਤਿਕ ਲੀਡਰਾਂ ਤੋਂ ਲੈ ਕੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇਹ ਬੁਰਾਈਆਂ ਲਈ ਜ਼ਿੰਮੇਵਾਰ ਆ ਕਿਸੇ ਹੱਦ ਤੱਕ, ਉਹਨਾਂ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਅਤੇ ਕਿਤੇ ਨਾ ਕਿਤੇ ਜਦੋਂ ਰੁਜ਼ਗਾਰ ਆ, ਇਹ ਬਹੁਤ ਵੱਡਾ ਮੁੱਦਾ ਹੈ। ਸਾਡੇ ਪੰਜਾਬ ਦੇ ਵਿੱਚ ਨੱਬੇ ਲੱਖ ਦੇ ਕਰੀਬ ਬੇਰੁਜ਼ਗਾਰ ਆ, ਬਹੁਤ ਵੱਡੀ ਫੌਜ ਆ।
ਹੂੰ
ਜੇ ਇਹਨੂੰ ਇਸਤੇਮਾਲ ਨਹੀਂ ਕਰਾਂਗੇ ਕਿਸੇ ਚੰਗੇ ਲਈ ਤੇ ਮਾੜਾ ਇਹਨੂੰ ਕੋਈ ਵੀ ਵਰਤ ਸਕਦਾ। ਦੇਸ਼ ਦੇ ਵਿੱਚ ਚੁਤਾਲੀ ਕਰੋੜ ਤੋਂ ਵਧੇਰੇ ਬੇਰੁਜ਼ਗਾਰ ਆ, ਜਿਹੜੇ ਵਰਤ ਰਹੇ ਆ ਆਪਣੇ ਤੌਰ 'ਤੇ ਕਿਤੇ ਦੰਗੇ ਕਰਾਉਣ ਦੇ ਲਈ, ਹੋਰ ਚੀਜ਼ਾਂ ਦੇ ਲਈ।
ਹੂੰ
ਇਹ ਬਹੁਤ ਵੱਡਾ ਕੰਮ ਆ, ਬੜਾ ਰਿਸਕੀ ਵੀ ਕੰਮ ਆ। ਇਸ ਕਰਕੇ ਹੌਸਲੇ ਦੀ ਵੀ ਲੋੜ ਆ ਅਤੇ ਇੱਕ ਰਾਜਨੀਤਿਕ ਇਹਨੂੰ ਏਜੰਡਾ ਬਣਾਉਣ ਦੀ ਲੋੜ ਆ। ਕੋਈ ਵੀ ਰਾਜਨੀਤਿਕ ਪਾਰਟੀ ਆ, ਅਸੀਂ ਨਹੀਂ ਕਹਿੰਦੇ ਕਿ ਫਲਾਨੀ ਜਾਂ ਫਲਾਨੀ ਰਾਜਨੀਤਿਕ ਪਾਰਟੀ, ਹਰ ਰਾਜਨੀਤਿਕ ਪਾਰਟੀ ਦਾ ਏਜੰਡਾ ਬਣੇ ਕਿ ਜਿਹੜਾ ਕਹਿੰਦਾ ਕਿ ਅਸੀਂ ਦੇਸ਼ ਦੇ ਲੋਕਾਂ ਤੋਂ ਵੋਟਾਂ ਲੈਣੀਆਂ, ਉਹਨੂੰ ਕਹੋ ਫਿਰ ਜਵਾਨੀ ਦਾ ਐਡਾ ਹਿੱਸਾ ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ, ਉਹਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰੋ, ਉਹਦੇ ਲਈ ਰੁਜ਼ਗਾਰ ਦੀ ਗਰੰਟੀ ਦਾ ਆਹ ਕਾਨੂੰਨ ਆ ਜਿਹੜਾ ਸਾਨੂੰ ਚਾਹੀਦਾ।
ਹੂੰ
ਇਹ ਦੂਰ ਏ, ਸਾਡਾ ਕੋਈ ਸਮਝੌਤਾ ਨਹੀਂ, ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡੀ ਜਵਾਨੀ ਤਾਂ ਹੀ ਸੁਰੱਖਿਅਤ ਰਹਿ ਸਕਦੀ ਹੈ, ਕਾਨੂੰਨ ਬਣਨਾ ਚਾਹੀਦਾ। ਇਹਦੇ ਲਈ ਜਵਾਨੀ ਨੂੰ ਹਰ ਪੱਧਰ 'ਤੇ, ਪਿੰਡ ਪੱਧਰ 'ਤੇ, ਜਿੱਥੇ ਵੀ ਕਿਤੇ ਮੌਕਾ ਮਿਲਦਾ, ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਵੱਖਰਾ ਸੁਨੇਹਾ ਜਿਹੜਾ ਸਰਬ ਭਾਰਤ ਨੌਜਵਾਨ ਸਭਾ ਦੇ ਸਕੱਤਰ ਹੈ Sukhjinder Mahesari ਜੀ, ਉਹਨਾਂ ਨੇ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ 'ਤੇ ਜਿਹੜਾ ਨਸ਼ਿਆਂ ਦਾ ਦੌਰ ਆ, ਪੰਜਾਬ ਦੀ ਜਵਾਨੀ ਨੂੰ ਨਿਘਾਰ ਵੱਲੋਂ ਲੈ ਕੇ ਜਾ ਰਿਹਾ। ਕਾਰਨ ਇਹ ਹੈ ਵੀ ਉਹ ਬੇਰੁਜ਼ਗਾਰ ਹੈ, ਵਿਹਲੇ ਹੈ, ਇਸ ਕਰਕੇ ਹਰ ਹਾਕਮ ਉਹਨੂੰ ਆਪਦੇ ਆਪਦੇ ਤਰੀਕੇ ਨਾਲ ਜਿਹੜਾ ਉਹ ਵਰਤਣ ਵਾਲਾ ਉਹ ਕੰਮ ਕਰਦਾ। ਇਹਨਾਂ ਨੇ ਬੜਾ ਵਧੀਆ ਸੁਨੇਹਾ ਦਿੱਤਾ ਵੀ ਸਾਨੂੰ ਇੱਕ ਕਾਨੂੰਨ ਆ ਜਿਹੜਾ ਉਹਦੇ ਵਾਸਤੇ ਲੜਨਾ ਚਾਹੀਦਾ, ਸਿਆਸਤਦਾਨਾਂ ਨੂੰ ਸਵਾਲ ਆ ਜਿਹੜੇ ਉਹ ਕਰਨੇ ਚਾਹੀਦੇ ਆ। ਅਸੀਂ ਧੰਨਵਾਦ ਕਰਦੇ ਹਾਂ Sukhjinder Mahesari ਜੀ ਦਾ, ਇਹਨਾਂ ਨੇ ਆਪਦੇ ਕੀਮਤੀ ਸਮੇਂ 'ਚ ਜਿਹੜਾ ਸਮਾਂ ਕੱਢਿਆ। ਇਸ ਹਫ਼ਤੇ 'ਤੇ ਜਿਹੜਾ ਕਾਲਾ ਹਫ਼ਤਾ ਮਨਾਉਣ ਦੀ ਗੱਲ ਹੋਈ ਹੈ, ਉਹਦੇ ਵਿੱਚ ਹੀ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ, ਇਹਨਾਂ ਦੇ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ ਜੀ, thank you.
ਮਿਹਰਬਾਨੀ।